St. Francis Convent School 'ਚ ਨਰਸਰੀ ਦੇ ਬੱਚਿਆਂ ਦੀ ਹੋਈ ਆਰੰਭਤਾ, ਬੱਚਿਆਂ ਅਤੇ ਮਾਪਿਆਂ ਦਾ ਸਕੂਲ ਵੱਲੋਂ ਕੀਤਾ ਗਿਆ ਸਵਾਗਤ। St. Francis Convent School Fatehgarh Churian ਵਿਖੇ ਸਕੂਲ ਦੇ ਡਾਇਰੈਕਟਰ ਫਾਦਰ ਜੋਨੀ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਦੀ ਦੇਖਰੇਖ ਹੇਠ ਅਕਸ਼ਰ ਆਰੰਭ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਨਰਸਰੀ ਦੇ ਬੱਚਿਆਂ ਦਾ ਅੱਜ ਪਹਿਲਾ ਦਿਨ ਸੀ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਸਕੂਲ ਵਿੱਚ ਨਿਮੰਤਰਣ ਦਿੱਤਾ ਗਿਆ ਅਤੇ ਸਕੂਲ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਤੁਹਾਨੂੰ ਦੱਸਦੇ ਕਿ ਅੱਜ ਸੈਂਟ ਫਰਾਂਸਿਸ ਕਨਵੈਂਟ ਸਕੂਲ 'ਚ ਨਰਸਰੀ ਦੇ ਬੱਚਿਆਂ ਦਾ ਪਹਿਲਾ ਦਿਨ ਸੀ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਇਨਵਾਈਟ ਕੀਤਾ ਗਿਆ ਸਕੂਲ ਵੱਲੋਂ ਅਤੇ ਉਹਨਾਂ ਦੀ ਸਕੂਲ ਹਾਜ਼ਰੀ 'ਚ ਪਹਿਲੇ ਦਿਨ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਅਤੇ ਇਸ ਮੌਕੇ ਫਾਦਰ ਜੋਨੀ ਅਤੇ ਸਿਸਟਰ ਸ਼ੋਭਿਤਾ ਨੇ ਬੱਚਿਆਂ ਅਤੇ ਮਾਪਿਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਸਾਨੂੰ ਤੁਹਾਨੂੰ ਇੱਥੇ ਸਵਾਗਤ ਕਰਕੇ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਸੇਂਟ ਫਰਾਂਸਿਸ ਪਰਿਵਾਰ ਦੇ ਇੱਕ ਮੈਂਬਰ ਵਜੋਂ ਤੁਹਾਨੂੰ ਅੱਜ ਸਾਡੇ ਨਾਲ ਜੁਆਇਨ ਕੀਤੇ ਨਰਸਰੀ ਬੱਚਿਆਂ ਦੇ ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਤਹਿ ਦਿਲੋਂ ਸਵਾਗਤ ਕਰਦਾ।
ਅੱਜ ਸਾਡੇ ਸਕੂਲ ਦੇ ਨਰਸਰੀ ਕਲਾਸ ਦੇ ਬੱਚਿਆਂ ਦਾ ਸਿੱਖਿਆ ਆਰੰਭ ਅਭਿਆਨ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਇਸ ਸਾਲ ਦੇ ਨਵੇਂ ਨਰਸਰੀ ਬੱਚੇ ਆਪਣੇ ਮਾਪਿਓ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਆ ਚੁੱਕੇ ਹਨ। ਉਹਨਾਂ ਦੇ ਮਾਪਿਓ ਨੂੰ ਵੀ ਸਕੂਲ ਦੇ ਬਾਰੇ, ਸਕੂਲ ਦੇ ਜੋ ਐਜੂਕੇਸ਼ਨ ਹੈ ਉਸ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਪਾਉਣ ਦੇ ਲਈ, ਸਕੂਲ ਦੇ ਨਾਲ ਉਹਨਾਂ ਨੂੰ ਹਿੱਸਾ ਬਣਾਉਣ ਦੇ ਲਈ ਸੱਦਿਆ ਗਿਆ।
आज हमारे स्कूल में हमारा न्यू पेरेंट्स नर्सरी क्लास का बच्चे का पेरेंट्स आया था और बच्चों को विद्यारंभ फर्स्ट लेटर जो लिखने का प्रोग्राम था बच्चा, और बहुत अच्छा से हमारा प्रोग्राम किया। और ये मौके में मैं ये बोला हूँ कि हमारा पेरेंट्स हमारे स्कूल में अपना नन्हे नन्हे से मुन्ने से बच्चों को दिया, इसको देखना, इसको बहुत अच्छा से इंसान बनाना हमारा काम है। हम टीचर्स मिलके पूरा इसके लिए कोशिश करेंगे और हम पूरा इसके लिए काम करेंगे।
ਸੈਸ਼ਨ ਚਲੋ ਸਾਡੇ ਬੱਚੇ ਹੋਰ ਵੀ ਪੜ੍ਹਦੇ ਨੇ, ਪੜ੍ਹਾਈ ਦਾ ਵੀ ਬਹੁਤ ਵਧੀਆ, ਹੋਰ ਬਾਕੀ ਸਭ ਠੀਕ ਹੈ।
ਬਹੁਤ ਵਧੀਆ ਸਕੂਲ ਹੈ ਕਨਵੈਂਟ ਸਕੂਲ ਤੇ ਬਹੁਤ ਵਧੀਆ ਫੰਕਸ਼ਨ ਹੈ ਤੇ ਇਮਾਰਤ ਵੀ ਵਧੀਆ ਹੈ, ਟੀਚਰਸ ਵੀ ਵਧੀਆ ਹੈ, ਸਾਰਾ ਕੁਝ ਵਧੀਆ ਹੈ, ਬੱਚੇ ਨੂੰ ਪੜ੍ਹਾਉਂਦੇ ਵੀ ਵਧੀਆ ਹੈ, ਬਹੁਤ ਵਧੀਆ ਲੱਗਾ ਜੀ।
ਅੱਜ ਅਸੀਂ ਇੱਥੇ ਸਕੂਲ ਆਏ ਆ, Fatehgarh Churian Sant Francisco school convent. ਸਾਨੂੰ ਇੱਥੇ ਜੋ ਕਿ ਪ੍ਰੋਗਰਾਮ ਸੱਦਿਆ ਸੀ ਬੱਚਿਆਂ ਦਾ ਨਰਸਰੀ ਕਲਾਸ ਦੇ ਨੂੰ, ਤੇ ਬਹੁਤ ਵਧੀਆ ਪ੍ਰੋਗਰਾਮ ਲੱਗਾ ਸਾਨੂੰ। ਸਕੂਲ ਬਹੁਤ ਵਧੀਆ ਐਜੂਕੇਸ਼ਨ ਹੈ ਇੱਥੇ ਤੇ ਬਹੁਤ ਵਧੀਆ ਸਕੂਲ ਹੈ, ਬਹੁਤ ਵਧੀਆ ਫੰਕਸ਼ਨ ਹੋਇਆ ਜੀ।
ਸੰਤ ਫਰਾਂਸਿਸ ਸਕੂਲ ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਫਸਟ ਡੇ ਜਿਹੜਾ ਮੇਰਾ ਬੇਟਾ ਵਰਦਾਨ ਸੀ ਪਹੁੰਚਾ। ਉਹਨਾਂ ਨੇ ਅੱਜ ਫਸਟ ਟਾਈਮ ਜਿਹੜਾ ਸਕੂਲ ਦੇ ਵਿੱਚ ਬੁਲਾਇਆ, ਬੱਚਿਆਂ ਦਾ welcome ਕੀਤਾ ਹੈ ਔਰ ਟੀਚਰਾਂ ਨੇ ਔਰ ਸੀਨੀਅਰ ਜਿਹੜੇ ਇਸ ਚਰਚ ਦੇ ਫਾਦਰ ਜੌਨ ਜੀ ਔਰ ਪ੍ਰਿੰਸੀਪਲ ਸਾਹਿਬ, ਉਹਨਾਂ ਨੇ ਬੱਚਿਆਂ ਨੂੰ ਜੋ ਵੀ ਦੱਸਿਆ ਹੈ, ਬੜੇ ਵਧੀਆ ਤਰੀਕੇ ਨਾਲ ਅਸੀਂ ਟੀਚਰਾਂ ਦੀ ਜਿਹੜੀ ਅਸੀਂ ਜੋ ਟੀਚਰ ਕਹਿੰਦੇ ਆ, ਅਸੀਂ ਉਸ ਚੀਜ਼ ਦੇ ਨਾਲ ਚੱਲ ਸਕੀਏ।
ਫੰਕਸ਼ਨ ਕਿੱਦਾਂ ਦਾ ਰਿਹਾ?
ਫੰਕਸ਼ਨ ਬਹੁਤ ਵਧੀਆ ਰਿਹਾ ਆ। ਉਹਦੇ ਵਿੱਚ ਬੜੀ ਸਿੱਖਣ ਨੂੰ ਇਸ ਬੱਚਿਆਂ ਬਾਰੇ ਮਿਲਿਆ ਆ ਔਰ ਬੱਚਿਆਂ ਨੂੰ ਕਿੱਦਾਂ ਅਸੀਂ ਹੈਂਡਲ ਕਰਨਾ ਆ, ਕਿੱਦਾਂ ਅਸੀਂ ਟੀਚਰਾਂ ਦੇ ਜੋ ਉਹਨਾਂ ਦੇ ਮੈਸੇਜ ਦੇ ਮੁਤਾਬਕ ਅਸੀਂ ਚੱਲਣਾ ਆ।
ਅਦਰ ਸਕੂਲ ਵੈਸੇ ਵੀ ਮੇਰੇ ਆਲਰੇਡੀ ਦੋ ਬੇਟੇ ਬੇਟਾ ਪੜ੍ਹਦੇ ਪਏ ਨੇ। ਸਕੂਲ ਬਹੁਤ ਹੀ ਵਧੀਆ ਆ ਔਰ ਬਹੁਤ ਹੀ ਵਧੀਆ ਟੀਚਰ ਨੇ ਔਰ ਫਾਦਰ ਸਾਹਿਬ ਬਹੁਤ ਵਧੀਆ ਗਾਈਡ ਕਰਦੇ ਨੇ ਹਰ ਇੱਕ ਚੀਜ਼ ਔਰ ਗਾਂਹ ਓਪਰਚੁਨਿਟੀ ਦਿੰਦੇ ਪਏ ਨੇ, ਜਿੱਦਾਂ ਪਲੱਸ 1 ਪਲੱਸ 2 ਨੂੰ ਕਿ ਤੁਸੀਂ ਇੱਥੇ 15 ਸਾਲ ਪੂਰੇ ਲਾ ਕੇ ਜਾਓ ਤਾਂ ਕਿ ਬੱਚਾ ਵੈਲ ਐਂਡ ਗੁੱਡ ਔਰ ਬੈਸਟ ਕਰ ਸਕੇ ਹਰ ਚੀਜ਼ ਵਿੱਚ, ਕਿ ਇੰਗਲਿਸ਼ ਵਿੱਚ ਟੌਪ ਕਰ ਸਕੇ, ਕਿ ਹਰ ਇੱਕ ਚੀਜ਼ ਵਿੱਚ, ਤਾਂ ਕਿ ਬੱਚੇ ਦਾ ਅੱਛਾ ਭਵਿੱਖ ਬਣ ਸਕੇ ਇਸ ਸਕੂਲ ਵਿੱਚੋਂ, ਤਾਂ ਕਿ ਬੱਚਾ ਜਾ ਕੇ ਅੱਗੇ ਜਾ ਕੇ ਮਾਰ ਨਹੀਂ ਖਾਏਗਾ। ਜੇ ਅਗਰ ਇੱਕ ਬੱਚਾ ਇਸ ਸਕੂਲ ਵਿੱਚ ਪੜ੍ਹ ਜਾਂਦਾ ਆ ਤਾਂ ਉਹ ਕਦੇ ਵੀ ਮਾਰ ਨਹੀਂ ਖਾਏਗਾ, ਜੋ ਕਿਉਂਕਿ ਕਨਵੈਂਟ ਬਹੁਤ ਹੀ ਵਧੀਆ ਸਕੂਲ ਹੈਗਾ।